Jungle. Audio Jungle.
ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਹੀ ਪ੍ਰੈਸ ਅਤੇ ਮੀਡੀਆ ਦੇ ਭਰਾਵੋ, ਜੋ ਅੱਜ ਵਪਾਰ ਮੰਡਲ ਦੀ ਮੀਟਿੰਗ ਰੱਖੀ ਗਈ ਸੀ, ਉਹ ਮੇਨ ਮਕਸਦ ਜਿਹੜਾ ਅੱਜ 18 ਤਰੀਕ ਨੂੰ ਹਨੇਰੀ ਤੂਫਾਨ ਝੱਖੜ ਜਿਹੜਾ ਆਇਆ, ਉਸ ਬਾਬਤ ਰੱਖੀ ਗਈ ਹੈ। ਲੇਕਿਨ ਇਸ ਤੋਂ ਪਹਿਲਾਂ ਕਿ ਆਪਾਂ ਉਸ ਬਾਰੇ ਗੱਲ ਕਰੀਏ, ਮੈਂ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਦੇਣਾ ਚਾਹਾਂਗਾ ਉਹਨਾਂ ਸ਼ਹੀਦਾਂ ਨੂੰ, ਉਹਨਾਂ ਨਿਰਦੋਸ਼ ਬੇਗੁਨਾਹ ਲੋਕਾਂ ਨੂੰ, ਜਿਨ੍ਹਾਂ ਨੂੰ ਪਹਿਲਗਾਮ ਦੇ ਵਿੱਚ ਨਿਹੱਥਿਆਂ ਨੂੰ ਮਾਰ ਗਿਰਾਇਆ ਗਿਆ। ਪੂਰੀ ਵਪਾਰ ਮੰਡਲ ਦੀ ਟੀਮ, ਸਾਡੇ ਚੇਅਰਮੈਨ ਸਾਹਿਬ, ਸਾਰੇ ਹੀ ਸਾਡੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਮੈਂ ਜਿੱਥੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ, ਉੱਥੇ ਹੀ ਉਹਨਾਂ ਪਰਿਵਾਰਾਂ ਨੂੰ ਵੀ ਅਸੀਂ ਆਸ਼ਵਾਸਨ ਦਿਵਾਉਂਦੇ ਹਾਂ ਕਿ ਪੂਰਾ ਦੇਸ਼ ਉਹਨਾਂ ਪਰਿਵਾਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਵੀ ਦਹਿਸ਼ਤਗਰਦਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈ ਉਹ ਮੌਤ ਦੀ ਸਜ਼ਾ ਦਿੱਤੀ ਜਾਵੇ। ਤੇ ਹੋਰ ਵੀ ਜਿਹੜੇ ਕੈਂਪ ਇੱਦਾਂ ਦੇ ਚੱਲਦੇ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਖਤਮ ਕੀਤਾ ਜਾਵੇ। ਸ਼ਰਧਾਂਜਲੀ ਹੈ। ਤੇ ਦੂਸਰੇ ਨੰਬਰ ਤੇ ਜੋ ਅੱਜ ਦੀ ਮੇਨ ਮਕਸਦ ਮੀਟਿੰਗ ਅਸੀਂ ਰੱਖੀ ਹੈ, 18 ਤਰੀਕ ਨੂੰ, ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਬਹੁਤ ਜ਼ਬਰਦਸਤ ਕੁਦਰਤੀ ਆਫਤ ਅਚਾਨਕ ਧੂਰੀ ਦੇ ਵਿੱਚ ਤੇ ਧੂਰੀ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਆਈ। ਬਹੁਤ ਬੜਾ ਇੱਕ ਤੂਫਾਨ, ਜਿਸ ਨੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ, ਜਿਸ ਦੇ ਵਿੱਚ ਸਭ ਤੋਂ ਵੱਧ ਸਾਡਾ ਜਿਹੜਾ ਨੁਕਸਾਨ ਹੈ, ਉਹ ਸ਼ੈਲਰ ਇੰਡਸਟਰੀ, ਸ਼ੈਲਰ ਟ੍ਰੇਡ ਦਾ ਤੇ ਇੰਡਸਟਰੀ ਦਾ ਨੁਕਸਾਨ ਜਿਹੜਾ ਹੈ, ਉਹ ਬਹੁਤ ਜ਼ਿਆਦਾ ਧੂਰੀ ਦੇ ਵਿੱਚ ਹੋਇਆ। ਇਸ ਨੁਕਸਾਨ ਦੀ ਜਿਹੜੀ ਭਰਪਾਈ ਹੈ, ਉਹ ਵਪਾਰੀ ਅੱਜ ਕੱਲ੍ਹ ਇੰਨਾ ਮੰਦਾ, ਕਾਰੋਬਾਰ ਦੇ ਵਿੱਚ ਕੰਪੀਟੀਸ਼ਨ ਹੈ ਕਿ ਉਹ ਨਹੀਂ ਸਹਿਣ ਕਰ ਸਕਦਾ। ਸਰਕਾਰਾਂ ਦੀ ਮਦਦ ਬਹੁਤ ਜ਼ਰੂਰੀ ਹੈ। ਤੇ ਮੈਂ ਉਸ ਦਿਨ 18 ਤਰੀਕ ਨੂੰ ਰਾਤ ਨੂੰ ਵੀ ਸੀਐਮ ਪੰਜਾਬ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਧੂਰੀ ਦੇ ਐਮਐਲਏ ਹੋਣ ਦੇ ਨਾਤੇ ਧੂਰੀ ਸ਼ਹਿਰ ਦੇ ਵਿੱਚ ਆਓ, ਵਪਾਰੀਆਂ ਦੀਆਂ ਦੁੱਖ ਤਕਲੀਫਾਂ ਨੂੰ ਸੁਣ ਕੇ ਜੋ ਵੀ ਸਰਕਾਰ ਕੋਲ ਰਾਹਤ ਆਪਦਾ ਕੋਸ਼ ਦਾ ਫੰਡ, ਇੱਕ ਰਿਜ਼ਰਵ ਫੰਡ ਸਾਰੀਆਂ ਸਰਕਾਰਾਂ ਕੋਲ ਹੁੰਦਾ ਹੈ, ਉਹਦੇ ਵਿੱਚੋਂ ਇਹਨਾਂ ਉਦਯੋਗਪਤੀਆਂ ਦੀਆਂ, ਇੰਡਸਟਰੀਲਿਸਟ ਦੀਆਂ, ਸ਼ੈਲਰ ਟ੍ਰੇਡ ਵਾਲਿਆਂ ਦੀ ਮਦਦ ਕਰੋ, ਜਾਂ ਹੋਰ ਵੀ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਹੈ ਜਾਂ ਕਿਸੇ ਦੁਕਾਨ ਤੇ ਨੁਕਸਾਨ ਹੋਇਆ ਹੈ, ਉਹਨਾਂ ਨੂੰ ਸਰਕਾਰ ਉਹਨਾਂ ਦੀ ਬਾਂਹ ਫੜੇ, ਮਦਦ ਕਰੇ, ਤਾਂ ਜੋ ਲੋਕ ਆਪਣਾ ਜਿਹੜਾ ਹੈ ਉਹ ਗੁਜ਼ਾਰਾ ਕਰ ਸਕਣ, ਆਪਣੀ ਰੋਜੀ ਰੋਟੀ ਉਸੇ ਤਰੀਕੇ ਕਮਾ ਸਕਣ। ਕਿਉਂਕਿ ਇੱਕ ਇੰਡਸਟਰੀ ਇਕੱਲਾ ਇੱਕ ਪਰਿਵਾਰ ਹੀ ਨਹੀਂ ਹੈ ਜਿਹਦੀ ਇੰਡਸਟਰੀ ਉਹ ਨਹੀਂ ਚੱਲਦਾ। ਇੱਕ ਇੰਡਸਟਰੀ ਦੇ ਵਿੱਚ ਘੱਟੋ ਘੱਟ 10-10, 15-15, 20-20 ਪਰਿਵਾਰ, ਕਿਸੇ ਇੰਡਸਟਰੀ ਦੇ 50-50 ਪਰਿਵਾਰ ਚੱਲਦੇ ਨੇ। ਸੋ ਜੇ ਇੰਡਸਟਰੀ ਦਬ ਗਈ, ਇੰਡਸਟਰੀਲਿਸਟ ਦਬ ਗਿਆ, ਤਾਂ ਇਹ ਸਮਝ ਲਓ ਵੀ ਉਹ ਪਰਿਵਾਰਾਂ ਦਾ ਵੀ ਨੁਕਸਾਨ ਹੈ ਜਿਹੜੇ ਉਸ ਤੋਂ ਰੋਜੀ ਰੋਟੀ ਕਮਾ ਕੇ ਖਾਂਦੇ ਨੇ। ਸੋ ਮੈਂ ਸੀਐਮ ਸਾਹਿਬ ਨੂੰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਬੇਨਤੀ ਕਰਦਾ ਦੁਬਾਰਾ ਕਿ ਬਹੁਤ ਅੱਛਾ ਹੋਏਗਾ ਕਿ ਅਗਰ ਧੂਰੀ ਦੇ ਵਿੱਚ ਉਹ ਆਉਣ ਤੇ ਆ ਕੇ ਇੱਥੇ ਦੇ ਦੁੱਖ ਤਕਲੀਫਾਂ ਸੁਣਨ। ਤੇ ਦੂਜੇ ਨੰਬਰ ਤੇ ਮੈਂ ਸਾਰੇ ਵਪਾਰੀ ਵੀਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਪਣੇ ਲੈਟਰ ਹੈਡ ਦੇ ਉੱਪਰ, ਜੋ ਤੁਹਾਡੀ ਫਰਮ ਦਾ ਲੈਟਰ ਹੈਡ ਹੈ, ਉਹਦੇ ਉੱਪਰ ਇੱਕ ਸੈਲਫ ਅਸੈਸਮੈਂਟ ਤਿਆਰ ਕਰੋ। ਤੁਹਾਡਾ ਕਿੰਨਾ ਕਿੰਨਾ ਨੁਕਸਾਨ ਹੋਇਆ ਹੈ, ਜੋ ਜੈਨੂਅਨ ਹੈ, ਉਹ ਤਿਆਰ ਕਰਕੇ ਤੁਸੀਂ ਵਪਾਰ ਮੰਡਲ ਕੋਲ ਵੀ ਆਪਣੇ ਉਹ ਅਸੈਸਮੈਂਟ ਭੇਜ ਸਕਦੇ ਹੋ, ਤਾਂ ਜੋ ਅਸੀਂ ਉਹ ਸਾਰੇ ਕਾਗਜ਼ ਲੈ ਕੇ ਸੀਐਮ ਸਾਹਿਬ ਜੇ ਤਾਂ ਧੂਰੀ ਆ ਕੇ ਠੀਕ ਹੈ, ਨਹੀਂ ਚੰਡੀਗੜ੍ਹ ਜਾਂ ਜਿੱਥੇ ਵੀ ਉਹਨਾਂ ਦਾ ਸਮਾਂ ਇੱਕ ਦੋ ਦਿਨ 'ਚ ਮਿਲਦਾ ਹੈ, ਅਸੀਂ ਸੀਐਮ ਸਾਹਿਬ ਕੋਲ ਜਾ ਕੇ ਵਪਾਰ ਮੰਡਲ ਦੀ ਟੀਮ ਮਿਲੇਗੀ, ਉਹਨਾਂ ਕੋਲੇ ਮੰਗ ਕਰੇਗੀ ਕਿ ਜਿਹੜੇ ਇਹ ਜੈਨੂਅਨ ਸਾਡੇ ਨੁਕਸਾਨ ਹੋਏ ਨੇ, ਇਹਨਾਂ ਨੂੰ ਸਰਕਾਰ ਮਦਦ ਕਰੇ, ਤਾਂ ਜੋ ਇੰਡਸਟਰੀ ਹੈ ਜਿਹੜੀ ਦੁਬਾਰਾ ਨਵੇਂ ਸਿਰੋਂ ਆਪਣੀ ਜਿਹੜੀ ਪੈਰਾਂ ਤੇ ਖੜੀ ਹੋ ਸਕੇ। ਸੋ ਇਹ ਬੇਨਤੀ ਹੈ, ਤੁਹਾਡਾ ਸਾਰਾ ਧੰਨਵਾਦ ਹੈ। ਮੈਂ ਸਾਡੇ ਮੰਗੀ ਜੀ ਨੂੰ ਬੇਨਤੀ ਕਰਾਂਗਾ ਕਿ 1 ਮਿੰਟ ਦੇ ਲਈ ਉਹ ਵੀ ਜ਼ਰੂਰ ਇਹਦੇ ਬਾਰੇ ਚਾਨਣਾ ਪਾਉਣਗੇ। ਸਾਡੇ ਨਰੇਸ਼ ਮੰਗੀ।
ਵੈਸੇ ਤਾਂ ਸਾਡੇ ਜੋ ਵਪਾਰ ਮੰਡਲ ਦੇ ਪ੍ਰਧਾਨ ਸ਼੍ਰੀ ਵਿਕਾਸ ਜੈਨ ਜੀ ਨੇ ਬੜੇ ਸੰਖੇਪ ਦੇ ਵਿੱਚ ਦੱਸਿਆ, ਲੇਕਿਨ ਜਿਸ ਦਿਨ ਇਹ ਕੁਦਰਤੀ ਆਫਤ ਦੇ ਨਾਲ, ਉਸ ਤੂਫਾਨ ਦੇ ਨਾਲ ਧੂਰੀ ਦੇ ਆਲੇ ਦੁਆਲੇ ਜੋ ਬਹੁਤ ਵੱਡਾ ਨੁਕਸਾਨ ਹੋਇਆ, ਉਸ ਦਿਨ ਵੀ ਇਹਨਾਂ ਨੇ ਇੱਕ ਵੀਡੀਓ ਦੇ ਰਾਹੀਂ ਬੇਨਤੀ ਕੀਤੀ ਸੀ। ਲੇਕਿਨ ਅੱਜ ਸਾਨੂੰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਇਸ ਕਰਕੇ ਕਰਨੀ ਪਈ ਕਿ ਕੋਈ ਵੀ ਪੰਜਾਬ ਸਰਕਾਰ ਦਾ ਅਧਿਕਾਰੀ ਉਹਨਾਂ ਦੇ ਉੱਤੇ ਮੱਲ੍ਹਮ ਲਾਉਣ ਦੇ ਲਈ, ਉਹਨਾਂ ਦੀ ਦੁੱਖ ਤਕਲੀਫ ਸੁਣਨ ਦੇ ਲਈ ਅਜੇ ਤੱਕ ਧੂਰੀ ਸ਼ਹਿਰ ਦੇ ਵਿੱਚ ਨਹੀਂ ਆਇਆ। ਅਸੀਂ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਜਾਬ ਦੇ ਸੀਐਮ ਬਾਅਦ ਦੇ ਵਿੱਚੋਂ, ਪਹਿਲਾਂ ਤੁਸੀਂ ਧੂਰੀ ਇਲਾਕੇ ਦੇ ਐਮਐਲਏ ਹੋ, ਜਿਨ੍ਹਾਂ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਤੁਹਾਨੂੰ ਪੰਜਾਬ ਦੀ ਸਭ ਤੋਂ ਵੱਡੀ ਸੀਟ ਦੇ ਉੱਤੇ ਬਿਠਾਇਆ। ਤੇ ਮੈਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਮੇਰੇ ਉਹ ਛੋਟੇ ਭਰਾ ਜਿਹੜੀ ਉਸ ਕੁਦਰਤੀ ਆਫਤ ਦੇ ਨਾਲ, ਉਸ ਦਰਖਤ ਔਰ ਖੰਭੇ ਦੇ ਨਾਲ ਉਹਨੇ ਆਪਣੀ ਅਨਮੋਲ ਜ਼ਿੰਦਗੀ, ਜਿਨ੍ਹਾਂ ਪਰਿਵਾਰ ਦੀ ਬਹੁਤ ਵੱਡੀ ਆਸ ਉਸ ਬੱਚੇ ਦੇ ਉੱਤੇ ਸੀ, ਉਸ ਨੇ ਉਸ ਜ਼ਿੰਦਗੀ ਨੂੰ ਖੋਇਆ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਬੰਦਾ ਚਲਿਆ ਗਿਆ ਇਸ ਦੁਨੀਆ ਤੋਂ, ਵਾਪਸ ਤਾਂ ਨਹੀਂ ਆ ਸਕਦਾ। ਉਹਨਾਂ ਦੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਕਿਉਂਕਿ ਜ਼ਿੰਮੇਵਾਰੀ ਉਸ ਬੱਚੇ ਦੇ ਸਿਰ ਦੇ ਉੱਤੇ ਸੀ, ਮੋਢਿਆਂ ਦੇ ਉੱਤੇ ਸੀ। ਉਹਨਾਂ ਦੇ ਪਰਿਵਾਰ ਦੇ ਕਿਸੇ ਵੀ ਵੱਡੇ ਬੰਦੇ ਨੂੰ ਉਹਨਾਂ ਦੇ ਬਣਦੀ ਯੋਗਤਾ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾ ਸਕੇ, ਤਾਂ ਕਿ ਉਹ ਪਰਿਵਾਰ ਆਪਣੇ ਪੈਰਾਂ ਸਿਰ, ਦੁੱਖ ਤਾਂ ਨਹੀਂ ਭੁਲਾਇਆ ਜਾ ਸਕਦਾ, ਰੋਟੀ ਖਾਂਦੇ ਹੋਏ।
ਮੈਂ ਇੱਕ ਵਾਰੀ ਫਿਰ ਪੰਜਾਬ ਸਰਕਾਰ ਨੂੰ, ਖਾਸ ਤੌਰ ਤੇ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਧੂਰੀ ਲੋਕਾਂ ਦੀ ਉਮੀਦ ਤੇ ਵੱਡੀ ਸੀ ਕਿ ਅਸੀਂ ਉਹ ਆਪਣਾ ਸੀਐਮ ਬਣਾ ਕੇ ਭੇਜਿਆ। ਅੱਜ 3 ਸਾਲ ਹੋ ਗਏ, 3 ਸਾਲਾਂ ਦੇ ਦਰਮਿਆਨ ਕਦੇ ਵੀ ਆ ਕੇ ਲੋਕਾਂ ਦੀਆਂ ਤਕਲੀਫਾਂ ਨਹੀਂ ਸੁਣੀਆਂ। ਉਹ ਸ਼ਾਇਦ ਕੁਦਰਤੀ ਆਫਤ ਤਾਂ ਭੁੱਲ ਜਾਣ, ਲੇਕਿਨ ਲੋਕਾਂ ਦੇ ਮਨ 'ਚ ਸਭ ਤੋਂ ਵੱਡਾ ਜਿਹੜਾ ਦਰਦ ਤੇ ਪੀੜ ਹੈ, ਇਸ ਇੱਕੋ ਹੀ ਗੱਲ ਦੀ ਹੈ ਕਿ ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾਈ, ਜਿਹੜੇ ਲੋਕਾਂ ਨੂੰ ਤਾਕਤ ਦਿੱਤੀ, ਜਿਹੜੇ ਲੋਕਾਂ ਦੀਆਂ ਗੱਡੀਆਂ ਦੇ ਅੱਗੇ 15-15, 20-20 ਗੱਡੀਆਂ ਪਿੱਛੇ ਅੱਗੇ ਲਾਉਣ ਦਾ ਮੌਕਾ ਦਿੱਤਾ, ਕਿ ਉਹਨਾਂ ਕੋਲ ਇੰਨਾ ਸਮਾਂ ਵੀ ਨਹੀਂ ਕਿ ਧੂਰੀ ਦੇ ਵਿੱਚ ਨੁਕਸਾਨ ਹੋਇਆ ਹੋਵੇ, ਸਾਡੀ ਆ ਕੇ ਦੁੱਖ ਤਕਲੀਫ ਨਾ ਸੁਣਨ। ਤੇ ਸਾਨੂੰ ਪੂਰਨ ਆਸ ਹੈ ਕਿ ਜਿਹੜਾ ਸਾਡਾ ਰੋਸ਼ ਵਪਾਰੀ ਵਰਗ ਦਾ ਵਪਾਰ ਮੰਡਲ ਦੇ ਥਰੂ ਉਹ ਇਹ ਆਵਾਜ਼ ਉੱਥੇ ਤੱਕ ਤੁਹਾਡੇ ਮਾਧਿਅਮ ਨਾਲ ਪਹੁੰਚੂ ਔਰ ਫੌਰੀ ਰੂਪ ਦੇ ਵਿੱਚ ਜੋ ਪੰਜਾਬ ਸਰਕਾਰ ਦਾ ਕੋਈ ਵੀ ਉੱਚ ਅਧਿਕਾਰੀ ਉਰੇ ਆ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਜੋ ਬਣਦਾ ਮੁਆਵਜ਼ਾ ਰਾਸ਼ੀ ਹੈ, ਉਹਨਾਂ ਨੂੰ ਤੁਰੰਤ ਜੋ ਹੈ ਉਹ ਰਿਲੀਜ਼ ਕਰਨਗੇ, ਤਾਂ ਕਿ ਉਹ ਜਿਹੜਾ ਇੰਡਸਟਰੀ ਹੈ ਜਾਂ ਉੱਪਰ ਏਰੀਏ ਦੇ ਵਿੱਚ ਜਿਹੜਾ ਵੀ ਦੁਕਾਨਦਾਰ ਇੰਡਸਟਰੀਆਂ ਦਾ ਜੋ ਨੁਕਸਾਨ ਹੋਇਆ, ਉਸ ਦੀ ਭਰਪਾਈ ਹੋ ਸਕੇ। ਮੈਂ ਇੰਨਾ ਕੁਛ ਕਹਿੰਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਕਾਫੀ ਤੁਸੀਂ ਜਿਹੜੀ ਸਾਡੀ ਆਵਾਜ਼ ਨੂੰ ਕਵਰ ਕਰਨ ਦੇ ਲਈ ਤੁਸੀਂ ਆਏ ਹੋ। ਤੁਹਾਡਾ ਮੈਂ ਸਾਰਿਆਂ ਦਾ ਧੂਰੀ ਵਪਾਰ ਮੰਡਲ ਵੱਲੋਂ ਧੰਨਵਾਦ।
ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਉਰੇ ਪ੍ਰੈਸ ਕਾਨਫਰੰਸ ਵਿੱਚ ਬੁਲਾਇਆ ਤੇ ਸਾਨੂੰ ਇੰਡਸਟਰੀ ਦੇ ਜੋ 18 ਤਰੀਕ ਨੂੰ ਜੋ ਝੱਖੜ ਆਇਆ ਸੀ, ਉਹਦੇ ਵਿੱਚ ਜੋ ਇੰਡਸਟਰੀ ਦਾ ਨੁਕਸਾਨ ਹੋਇਆ, ਉਹਦੇ ਬਾਰੇ ਸ਼ੋਰਟ ਦੇ ਵਿੱਚ ਦੱਸਣਾ ਹੈਗਾ ਕਿ ਉਸ ਦਿਨ ਸਭ ਤੋਂ ਵੱਧ ਨੁਕਸਾਨ ਇੰਡਸਟਰੀ ਦਾ ਹੀ ਹੋਇਆ ਹੈ। ਤੇ ਬਤੌਰ ਪ੍ਰਧਾਨ ਐਸਜੀਆਈਸੀ ਧੂਰੀ ਬਲਾਕ ਵੱਲੋਂ ਮੈਨੂੰ ਇਹ ਮੌਕਾ ਮਿਲਿਆ ਵੀ ਮੈਂ ਆਪਣੀ ਵੀ ਗੱਲ ਇੰਡਸਟਰੀ ਦੀ ਰੱਖ ਸਕਾਂ ਮੀਡੀਆ ਅੱਗੇ। ਤੇ ਇਸ ਵਿੱਚ ਮੈਂ ਸੀਐਮ ਸਾਹਿਬ ਨੂੰ ਇਹ ਕਹਿਣਾ ਵੀ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਇੰਡਸਟਰੀ ਦਾ ਹੋਇਆ ਹੈ, ਪੀਵੀਸੀ ਇੰਡਸਟਰੀ ਦਾ ਹੋਇਆ, ਸ਼ੈੱਲ ਇੰਡਸਟਰੀ ਦਾ ਹੋਇਆ ਹੈ। ਤਾਂ ਮੈਂ ਗੁਜ਼ਾਰਿਸ਼ ਕਰਦਾ ਵੀ ਆਪ ਕਿਸੇ ਪੰਜਾਬ ਸਰਕਾਰ ਦੇ ਕੋਈ ਵੀ ਵਧੀਆ ਅਧਿਕਾਰੀ ਨੂੰ ਭੇਜ ਕੇ ਜਿਹੜਾ ਆਕਲਨ ਕੀਤਾ ਜਾਵੇ, ਸਾਡੀ ਜੋ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਕਰ ਸਕੀਏ।
ਦੇਸ਼ ਵਪਾਰ ਮੰਡਲ, ਜ਼ਿਲ੍ਹਾ ਜਨਰਲ ਸਕੱਤਰ ਸੰਗਰੂਰ, ਹੰਸਰਾਜ ਬਜਾਜ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਪਾਰ ਮੰਡਲ ਧੂਰੀ ਦੇ ਪ੍ਰਧਾਨ ਵਿਕਾਸ ਜੈਨ ਜੀ ਤੇ ਸੰਗਰੂਰ ਡਿਸਟ੍ਰਿਕਟ ਇੰਡਸਟਰੀ ਚੈਂਬਰ ਦੇ ਪ੍ਰਧਾਨ ਸ਼੍ਰੀ ਬੰਟੀ ਜੀ ਤੇ ਵਪਾਰ ਮੰਡਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਨਰੇਸ਼ ਕੁਮਾਰ ਮੱਗੀ, ਉਹਨਾਂ ਨੇ ਵੀ ਦੱਸਿਆ ਹੈ ਜਿਸ ਤਰ੍ਹਾਂ ਕਿ ਸਾਡੇ ਧੂਰੀ ਦੇ ਅੰਦਰ ਜਿਹੜਾ ਤੂਫਾਨ 18 ਅਪ੍ਰੈਲ ਨੂੰ ਆਇਆ, ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਜਿਹੜਾ ਹੈ ਸਾਡੀ ਇੰਡਸਟਰੀ ਦਾ ਹੋਇਆ, ਚਾਹੇ ਸਾਡੀ ਉਹ ਸ਼ੈੱਲ ਇੰਡਸਟਰੀ ਹੈ, ਚਾਹੇ ਪੀਵੀਸੀ ਇੰਡਸਟਰੀ ਹੈ, ਚਾਹੇ ਇਸ ਤੋਂ ਇਲਾਵਾ ਹੋਰ ਇੰਡਸਟਰੀ ਹੈ, ਚਾਹੇ ਸਾਡੇ ਇੱਥੇ ਇੱਕ ਐਮਰੋਨ ਦਾ ਬਹੁਤ ਵੱਡਾ ਸ਼ੋਰੂਮ ਹੈ, ਉਹਦੇ ਵਿੱਚ ਨੁਕਸਾਨ ਹੋਇਆ। ਇਸ ਤੋਂ ਇਲਾਵਾ ਗਊਸ਼ਾਲਾ ਦੇ ਵੀ ਸਾਡੇ ਧੂਰੀ ਦੇ ਵਿੱਚ ਦੋ ਸ਼ੈੱਡ ਗਿਰ ਗਏ ਨੇ, ਉਹਦਾ ਵੀ ਬੜਾ ਭਾਰੀ ਨੁਕਸਾਨ ਹੋਇਆ। ਔਰ ਰਾਮਬਾਗ ਦੇ ਵਿੱਚ ਵੀ ਸ਼ੈੱਡ ਗਿਰਿਆ, ਉਹਦਾ ਵੀ ਨੁਕਸਾਨ ਹੋਇਆ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ 18 ਤਰੀਕ ਨੂੰ ਜਿਹੜਾ ਤੂਫਾਨ ਆਇਆ, ਉਹਦਾ ਕੇਂਦਰ ਬਿੰਦੂ ਧੂਰੀ ਔਰ ਭਵਾਨੀਗੜ੍ਹ ਰਿਹਾ, ਮੇਨ ਧੂਰੀ ਰਿਹਾ। ਧੂਰੀ ਦੇ ਵਿੱਚ ਕੋਈ ਐਸੀ ਇੰਡਸਟਰੀ ਨਹੀਂ ਹੈ, ਇੱਕ ਮੈਂ ਪੰਜ ਚਾਰ ਸ਼ੈੱਲਾਂ ਦੀ ਗੱਲ ਕਰ ਸਕਦਾ ਜਿਹਦੇ ਵਿੱਚ ਕਰੋੜ ਕਰੋੜ ਰੁਪਏ ਤੋਂ ਉੱਪਰ ਦਾ ਨੁਕਸਾਨ ਹੋ ਗਿਆ।
ਤੇ ਔਰ ਸਾਨੂੰ ਬੜਾ ਮਾਣ ਇਸ ਗੱਲ ਦਾ ਸੀ ਔਰ ਹੁਣ ਵੀ ਹੈ ਕਿ ਸਾਡੇ ਜਿਹੜੇ ਨੁਮਾਇੰਦੇ ਨੇ ਹਲਕੇ ਦੇ, ਸਾਡੇ ਐਮਐਲਏ ਨੇ, ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਪਰੰਤੂ ਦੁੱਖ ਹੋਇਆ ਮਨ ਨੂੰ ਕਿ ਉਹਨਾਂ ਨੇ ਅੱਜ ਤੱਕ ਇੱਕ ਵੀ ਸ਼ਬਦ ਸਾਡੀ ਧੂਰੀ ਦੇ ਵਿੱਚ ਜੋ ਲਾਸ ਹੋਇਆ ਹੈ, ਉਹਦੇ ਬਾਰੇ ਨਹੀਂ ਬੋਲਿਆ ਗਿਆ ਔਰ ਉਹਨਾਂ ਦੇ ਕਿਸੇ ਅਧਿਕਾਰੀ ਨੇ, ਕਿਸੇ ਉਹਨਾਂ ਦੇ ਕੈਂਪ ਇੰਚਾਰਜ ਨੇ ਵੀ ਅੱਜ ਤੱਕ ਸਾਡੀ ਸਾਰ ਵਪਾਰੀ ਵਰਗ ਦੀ ਨਹੀਂ ਕੀਤੀ। ਤੇ ਮੈਂ ਇਸ ਤੋਂ ਬੜਾ ਦੁਖੀ ਮਨ ਵਾਲੀ ਗੱਲ ਕਹਿਣਾ ਚਾਹੁੰਦਾ ਕਿ ਸੀਐਮ ਸਾਹਿਬ, ਤੁਸੀਂ ਆਓ, ਆਪਣੇ ਹਲਕੇ ਦੀ ਜਿਹੜੀ ਐਡੀ ਦਰਦ ਭਰੀ ਘਟਨਾ ਹੋ ਚੁੱਕੀ ਹੈ, ਇੱਥੇ ਇੰਡਸਟਰੀ ਦੇ ਵਿੱਚ ਬੜਾ ਭਾਰੀ ਲਾਸ ਹੋਇਆ ਹੈ, ਚਾਹੇ ਉਹ ਰਾਈਸ ਇੰਡਸਟਰੀ ਹੈ, ਚਾਹੇ ਪੀਵੀਸੀ ਇੰਡਸਟਰੀ ਹੈ, ਚਾਹੇ ਹੋਰ ਇੰਡਸਟਰੀ ਹੈ, ਔਰ ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਰਾਮਬਾਗ ਹੈ, ਇਸ ਤਰ੍ਹਾਂ ਦੀਆਂ ਵੀ ਨੁਕਸਾਨ ਹੋਇਆ ਹੈ। ਇਸ ਦੇ ਨਾਲ ਨਾਲ ਜਿਹੜਾ ਵੱਡਾ ਨੁਕਸਾਨ ਹੋਇਆ ਹੈ, ਸਾਡੇ ਇੱਕ ਧੂਰੀ ਦਾ ਇਨਸਾਨ ਜਿਹੜਾ ਕਿ ਲਗਭਗ 50 ਕੁ ਸਾਲ ਦੀ ਉਮਰ ਦੇ ਵਿੱਚ ਸੀ ਔਰ ਜਿਹਦਾ ਨਾਮ ਪ੍ਰਦੀਪ ਕੁਮਾਰ ਹੈ, ਉਹ ਆਪਣੇ ਕਾਰੋਬਾਰ ਤੋਂ ਵਾਪਸ ਆ ਰਿਹਾ ਸੀ ਤੇ ਉਸ ਦੌਰਾਨ ਵੀ ਉਸ ਦੀ ਜਿਹੜੀ ਮ੍ਰਿਤੂ ਹੈ ਹੋ ਚੁੱਕੀ, ਡੈਥ ਹੋ ਚੁੱਕੀ ਹੈ। ਤੇ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵਪਾਰ ਮੰਡਲ ਦੇ ਜਨਰਲ ਸੈਕਟਰੀ ਹੋਣ ਦੇ ਨਾਤੇ ਕਿ ਉਸ ਪਰਿਵਾਰ ਨੂੰ, ਜਿਹੜਾ ਅਤੀ ਗਰੀਬ ਪਰਿਵਾਰ ਹੈ, ਉਹਨੂੰ ਮੁਆਵਜ਼ਾ ਬਣਦਾ ਦਿੱਤਾ ਜਾਵੇ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਵੇ। ਤੇ ਮਾਨ ਸਾਹਿਬ, ਅਸੀਂ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਵਾਰ-ਵਾਰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਆਪ ਆ ਕੇ ਧੂਰੀ ਦੇ ਵਿੱਚ ਜਿਹੜਾ ਕਿ ਐਡਾ ਵੱਡਾ ਇੱਥੇ ਝੱਖੜ ਹਨੇਰੀ ਦੇ ਨਾਲ ਨੁਕਸਾਨ ਹੋਇਆ ਹੈ, ਉਹਦਾ ਆ ਕੇ ਮੁਆਇਨਾ ਕਰੋ, ਲੋਕਾਂ ਦੇ ਦੁੱਖ ਦੇ ਵਿੱਚ ਸਾਂਝ ਪਾਓ ਔਰ ਤਾਂ ਕਿ ਲੋਕਾਂ ਦੇ ਮਨਾਂ ਤੇ ਜਿਹੜੀ ਠੇਸ ਲੱਗੀ ਹੋਈ ਹੈ, ਉਹਨੂੰ ਕੁਛ ਰਿਲੀਫ ਮਿਲ ਸਕੇ, ਉਹਦੇ ਮੱਲਮ ਲੱਗ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਜ਼ੋਰਦਾਰ ਸ਼ਬਦਾਂ ਦੇ ਵਿੱਚ ਫਿਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਕਿ ਆਓ ਧੂਰੀ ਦੇ ਵਿੱਚ ਜੋ 18 ਅਪ੍ਰੈਲ ਨੂੰ ਝੱਖੜ ਹਨੇਰੀ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਵਪਾਰੀ ਵਰਗ ਦਾ ਹੋਇਆ ਹੈ, ਉਹਨਾਂ ਦੀ ਸਾਰ ਲਵੋ, ਤਾਂ ਕਿ ਲੋਕ ਕਹਿਣ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ, ਸਾਡੇ ਹਲਕੇ ਦੇ ਨੁਮਾਇੰਦੇ ਨੇ, ਸਾਡੇ ਹਰਮਨ ਪਿਆਰੇ ਐਮਐਲਏ ਨੇ ਸਾਡਾ ਦੁੱਖ ਵੰਡਿਆ ਹੈ ਤੇ ਸਾਡੀ ਸਪੋਰਟ ਕੀਤੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹੋਇਆ ਉਮੀਦ ਕਰਦਾ ਕਿ 2-4 ਦਿਨ ਦੇ ਵਿੱਚ ਹੀ ਇਸ ਮਸਲੇ ਨੂੰ ਆ ਕੇ ਹੱਲ ਕਰਨਗੇ। ਬਹੁਤ ਬਹੁਤ ਧੰਨਵਾਦ।